ਇਸ ਵੇਲੇ ਦੀ ਵੱਡੀ ਖਬਰ ਮਾਨਸਾ ਦੇ ਪਿੰਡ ਬੋੜਾਵਾਲ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਦੀ ਪੰਚਾਇਤ ਨਸ਼ਾ ਤਸਕਰਾਂ ਦੇ ਖਿਲਾਫ ਮੈਦਾਨ ਦੇ ਵਿੱਚ ਉਤਰ ਆਈ ਹੈ ਤੇ ਸਖਤੀ ਵਰਤਣ ਨੂੰ ਲੈ ਕੇ ਪਿੰਡ ਦੇ ਵਿੱਚ ਹੁਣ ਮਤੇ ਪਾ ਦਿੱਤੇ ਗਏ ਨੇ ਤੇ ਸਿੱਧੇ ਤੌਰ ਤੇ ਕਿਹਾ ਗਿਆ ਕਿ ਜਿਹੜਾ ਵਿਅਕਤੀ ਨਸ਼ਾ ਤਸਕਰ ਦੀ ਹਮਾਇਤ ਕਰੇਗਾ, ਉਸ ਦਾ ਪਿੰਡ ਵਾਲਿਆਂ ਵੱਲੋਂ ਬਾਈਕਾਟ ਕਰ ਦਿੱਤਾ ਜਾਏਗਾ ਤੇ ਨਾਲ ਹੀ ਜਿਹੜੇ ਦੁਕਾਨਦਾਰ ਸਟਿੰਗ ਵਗੈਰਾ ਵੇਚਣਗੇ, ਉਹਨਾਂ ਦੇ ਉੱਤੇ ਵੀ ਵੱਡੀ ਕਾਰਵਾਈ ਹੋਏਗੀ, ਮੋਟੇ ਜੁਰਮਾਨੇ ਉਹਨਾਂ ਨੂੰ ਦੇਣੇ ਪੈਣਗੇ। ਪਿੰਡ ਦੀ ਪੰਚਾਇਤ ਨੇ ਜਿਹੜਾ ਮਤਾ ਪਾਇਆ, ਇਸ ਦੇ ਵਿੱਚ 8 ਉਹਨਾਂ ਦੇ ਵੱਲੋਂ ਕਾਲਮ ਪੂਰੇ ਕੀਤੇ ਗਏ ਨੇ, ਜਿਸ ਦੇ ਵਿੱਚ ਸਭ ਤੋਂ ਪਹਿਲੇ ਕਾਲਮ ਦੇ ਵਿੱਚ ਉਹਨਾਂ ਦੇ ਵੱਲੋਂ ਲਿਖਿਆ ਗਿਆ ਕਿ ਜੇਕਰ ਕੋਈ ਵੀ ਨੰਬਰਦਾਰ ਜਾਂ ਪੰਚਾਇਤ ਮੈਂਬਰ ਨਸ਼ਾ ਵੇਚਣ ਵਾਲੇ ਦੀ ਜ਼ਮਾਨਤ ਕਰਾਏਗਾ ਤਾਂ ਪਿੰਡ ਵੱਲੋਂ ਉਸ ਦਾ ਪੂਰਨ ਤੌਰ ਤੇ ਬਾਈਕਾਟ ਕਰ ਦਿੱਤਾ ਜਾਏਗਾ। ਕੋਈ ਵੀ ਵਿਅਕਤੀ ਉਸ ਦੇ ਵਿਆਹ ਦੇ ਵਿੱਚ, ਉਸ ਦੇ ਮਰਗ ਦੇ ਵਿੱਚ ਨਹੀਂ ਜਾਏਗਾ ਤੇ ਉਸ ਦੇ ਨਾਲ ਜਿਹੜਾ ਪਾਣੀ ਵਾਲਾ ਵੀ ਛਿੱਕਾ ਤੋੜ ਦਿੱਤਾ ਜਾਏਗਾ। ਕੋਈ ਵਿਅਕਤੀ ਉਸ ਦੇ ਨਾਲ ਵਰਤਾਓ ਨਹੀਂ ਰੱਖੇਗਾ, ਬਾਈਕਾਟ ਕਰ ਦਿੱਤਾ ਜਾਏਗਾ। ਤੇ ਅੱਗੇ ਪੰਚਾਇਤ ਨੇ ਜਿਹੜਾ ਮਤਾ ਪਾਇਆ, ਉਸ ਦੇ ਵਿੱਚ ਲਿਖਿਆ ਹੈ ਕਿ ਜੇਕਰ ਕੋਈ ਦੁਕਾਨਦਾਰ ਸਟਿੰਗ ਆਦਿ ਜਾਂ ਐਨਰਜੀ ਡਰਿੰਕ ਵੇਚੇਗਾ ਤਾਂ ਪਿੰਡ ਵਿੱਚੋਂ ਕੋਈ ਵੀ ਉਸ ਤੋਂ ਦੁਕਾਨ ਦੇ ਨਾਲ ਕੋਈ ਤਾਲਮੇਲ ਨਹੀਂ ਕਰੇਗਾ ਤੇ ਉਸ ਨੂੰ ਜਿਹੜਾ ਮੋਟਾ ਜੁਰਮਾਨਾ ਵੀ ਦੇਣਾ ਪਏਗਾ ਤੇ ਉਸ ਨੂੰ 21,000 ਰੁਪਇਆ ਜਿਹੜਾ ਹੈ ਜੁਰਮਾਨਾ ਤੈਅ ਕੀਤਾ ਗਿਆ ਹੈ ਕਿ ਛੋਟੀ ਉਮਰ ਦੇ ਕੋਈ ਵੀ ਬੱਚੇ ਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਤੰਬਾਕੂ ਤੱਕ ਵੀ ਨਹੀਂ ਵੇਚਿਆ ਜਾਏਗਾ। ਹਾਲਾਂਕਿ ਬਹੁਤ ਪਿੰਡਾਂ ਦੇ ਵੱਲੋਂ ਨਸ਼ੇ ਦੇ ਖਿਲਾਫ ਤੇ ਅਜਿਹੇ ਜਿਹੜੇ ਮਤੇ ਪਾਏ ਜਾਂਦੇ ਨੇ ਤੇ ਸਿੱਧੇ ਤੌਰ ਤੇ ਇਸ ਪਿੰਡ ਨੇ ਵੀ ਦੋ ਟੁੱਕ ਸੁਣਾ ਦਿੱਤੀ ਹੈ ਪਿੰਡ ਵਾਲਿਆਂ ਨੂੰ ਕਿ ਜੇਕਰ ਭਾਈ ਕੋਈ ਵੀ ਨਸ਼ਾ ਵੇਚਦਾ ਹੈ ਜਾਂ ਕੋਈ ਉਸ ਦੇ ਖਿਲਾਫ ਫਿਰ ਐਕਸ਼ਨ ਹੁੰਦਾ ਹੈ, ਉਸ ਦੀ ਕੋਈ ਹਮਾਇਤ ਕਰਦਾ, ਭਾਵੇਂ ਕੋਈ ਪਿੰਡ ਦਾ ਨੰਬਰਦਾਰ ਹੈ, ਭਾਵੇਂ ਕੋਈ ਪੰਚਾਇਤ ਮੈਂਬਰ ਹੈ, ਤਾਂ ਫਿਰ ਉਸ ਦਾ ਬਾਈਕਾਟ ਕੀਤਾ ਜਾਏਗਾ, ਉਸ ਦਾ ਛਿੱਕਾ ਛੇਕ ਦਿੱਤਾ ਜਾਏਗਾ ਤੇ ਉਸ ਦੇ ਨਾਲ ਪਿੰਡ ਦਾ ਕੋਈ ਵੀ ਬੰਦਾ ਵਰਤੋਂ ਦੇ ਵਿੱਚ ਨਹੀਂ ਆਏਗਾ, ਭਾਵੇਂ ਉਸ ਦਾ ਮਰਗ ਹੈ, ਭਾਵੇਂ ਉਸ ਦੇ ਖੁਸ਼ੀ ਦੇ ਦਿਨ ਨੇ, ਤਾਂ ਉਸ ਦੇ ਨਾਲ ਕੋਈ ਵੀ ਤਾਲਮੇਲ ਨਹੀਂ ਰੱਖਿਆ ਜਾਏਗਾ।